ਨੂੰ ਪਤੀ ਠੀਕ ਨਹੀਂ, ਜਿਵੇਂ ਕੀਤੀਆਂ ਬਲਾਸਟ ਚੋਂ ਲੱਗਣ ਮਾਰ।
ਓਏ ਤੂੰ ਹੈਗਾ ਹਜੇ, ਚੱਲ ਵਧਾਈਆਂ ਹੋਣ, ਤੂੰ ਅੱਧਾ ਮਾਮਾ ਬਣ ਗਿਆ, ਕੰਗ੍ਰੈਚੁਲੇਸ਼ਨ।
जश्न का इंतजाम करो, जश्न हो।
ਤੇਰੇ ਵਰਗੀਆਂ ਨਾ 36 36 ਵੇਖੀਆਂ ਈ ਚਵਲੇ।
ਸਾਡਾ ਤੇਰੇ ਸ਼ਹਿਰ ਸ਼ਰੇਆਮ ਨਾਮ ਚਲਦਾ, ਸਾਨੂੰ ਦੱਸਣ ਦੀ ਲੋੜ ਨਹੀਂ।
ਕੁੜੀ ਆਵੇ, ਗੱਲਬਾਤ ਤੇਰੀ ਵੀ ਪੂਰੀ ਆ। ਮਸ਼ਹੂਰ ਤਾਂ ਮੈਂ ਹੋਰ ਵੀ ਬਹੁਤ ਹੁੰਦੇ ਦੇਖੇ ਨੇ, ਪਰ ਜਿਹੜੀ ਮਸ਼ਹੂਰੀ ਤੈਂ ਖੱਟੀ ਆ ਨਾ, ਇਹੋ ਜਿਹੀ ਮਸ਼ਹੂਰੀ ਨਾ ਰੱਬ ਕਿਸੇ ਨੂੰ ਦੇਵੇ। ਛੋਕਰੀ ਜੀ ਆਵੇ ਨੇ ਸਾਰਾ ਇੰਸਟਾਗ੍ਰਾਮ ਕੀਲ ਕੇ ਰੱਖਤਾ ਸੀ। ਐਂ ਭਰਾਵਾ, ਤੇਰੀ ਗੱਲ ਗੁੱਲ ਜੀ ਠੀਕ ਹੋ ਗਈ? ਸੋਜਾ ਸਾਜਾ ਲਹਿ ਗਿਆ ਕਿ ਨਾ? ਉਦੋਂ ਤਾਂ ਛੋਕਰੀ ਜੀ ਆਵੇ ਕੱਲਾ ਥੱਪੜ ਪੈ ਕੇ ਹਟ ਗਿਆ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੇਰੇ ਹੁਣ ਲੱਛਣ ਨੇ ਨਾ, ਤੇਰੀਆਂ ਛਾਤੀ 'ਚ ਲੱਤਾਂ ਪੈਣਗੀਆਂ।
ਸਾਡਾ ਤੇਰੇ ਸ਼ਹਿਰ ਸ਼ਰੇਆਮ ਨਾਮ ਚਲਦਾ, ਸਾਨੂੰ ਦੱਸਣ ਦੀ ਲੋੜ ਨਹੀਂ।
ਪਤਾ ਸਾਲਿਆ ਸਾਨੂੰ ਤੇਰਾ ਨਾਮ ਕਿਵੇਂ ਚੱਲਦਾ ਗਾ ਤੇ ਕਿਵੇਂ ਚੱਲਿਆ ਗਾ, ਸਾਰਿਆਂ ਨੂੰ ਪਤਾ, ਸਾਰਿਆਂ ਨੂੰ, ਦੱਸਣ ਦੀ ਕੋਈ ਲੋੜ ਨਹੀਂ ਹੈਗੀ ਸਾਨੂੰ। ਨਾਲੇ ਸੰਧਾਰੇ ਦੀ ਰੁੱਤ ਆਉਂਦੀ ਆ, ਸਾਲਿਆ ਜਾ ਕੇ ਸੰਧਾਰਾ ਦੇ ਆਈਂ ਆਪਦੀ ਭੈਣ ਨੂੰ। ਸਾਲਾ ਹੋਇਆ ਠਰਕੀ ਆ, ਕਹਿੰਦਾ ਮਿੱਠੀ ਦੇ ਦੇ। ਭੈਣ ਦੇ ਯਾਰਾ, ਐਂ ਤਾਂ ਦੱਸ ਦੇ, ਤੇਰੇ ਚਿੱਥੜਾਂ 'ਚ ਇਹੋ ਜਿਹਾ ਕਿਹੜਾ ਕੀੜਾ ਜਿਹੜਾ ਅਜੇ ਤੱਕ ਠੰਡਾ ਨਹੀਂ ਪਿਆ। ਨਾਲੇ ਕਿਸੇ ਹਲਵਾਈ ਨਾਲ ਗੱਲ ਗੁੱਲ ਕਰ ਲਾ, ਜਲਦੀ ਹੀ ਖੁਸ਼ੀਆਂ ਦੀ ਖਬਰ ਆਉਣ ਵਾਲੀ ਆ। ਬਸ 5-6 ਮਹੀਨਿਆਂ ਦੀ ਗੱਲ ਰਹਿ ਗਈ। ਵਧਾਈ ਆਉਣ ਦੇ ਬਸ, ਉਦਣ ਹੀ ਤੇਰੀ ਨਵੀਂ ਗੈਂਗ ਘੋਸ਼ਿਤ ਕਰ ਦੇਣੀ ਆ, ਮਾਮਾ ਗੈਂਗ। ਨਾਲੇ ਕੁੜੀ ਆਵੇ, ਉਹਨੂੰ ਨਾਮ ਚੱਲਣਾ ਨਹੀਂ ਕਹਿੰਦੇ, ਜਿਹੜਾ ਤੂੰ ਨਾਮ ਚਲਾਉਂਦਾ ਫਿਰਦਾ ਗਾ। ਉਹਨੂੰ ਤਾਂ ਕੁੱਤੇ ਖਾਣੀ ਕਹਿੰਦੇ ਨੇ, ਜਿਹੜੀ ਕਿਸੇ ਕੁੱਤੇ ਨਾਲ ਵੀ ਨਹੀਂ ਹੁੰਦੀ।
ਕੰਮ ਅੜੇ ਤੜੇ ਕੱਢਾਂ ਇੱਕ ਸੈਨ ਮਾਰ।
ਨਾਲੇ ਕੁੜੀ ਆਵੇ, ਜਿਹੋ ਜਿਹਾ ਤੈਂ ਰਿਕਾਰਡ ਕਾਇਮ ਕੀਤਾ ਹੋਇਆ ਨਾ ਪੰਜਾਬ 'ਚ, ਤੇਰੀ ਕੋਈ ਬੁੰਡ ਮਾਰ ਕੇ ਨਾ ਤੇਰਾ ਕੰਮ ਕੱਢੇ। ਗੱਲ ਤੂੰ ਸੈਨ ਮਾਰ ਕੇ ਕੰਮ ਕਢਾਉਣ ਦੀ ਕਰਦਾ। ਦੇ ਯਾਰਾ, ਜੇ ਕੰਮ ਅੜੇ ਥੜੇ ਤੂੰ ਸੈਨ ਮਾਰ ਕੇ ਕੱਢਦਾ ਸੀ ਨਾ, ਆਪਦਾ ਕੰਮ ਹੀ ਕਢਾ ਲੈਂਦਾ। ਨਾਲੇ ਸਾਲਿਆ ਬੇਇੱਜ਼ਤੀ ਕਰਾਈ, ਨਾਲੇ ਥੱਪੜ ਖਾਧੇ, ਕੰਮ ਫੇਰ ਵੀ ਨਹੀਂ ਬਣਿਆ। ਉਹ ਉੱਡ ਗਈ ਕਿਸੇ ਨਾਲ, ਸ਼ਰੇਆਮ ਤੇਰੀਆਂ ਅੱਖਾਂ ਮੂਹਰੇ ਖੋਹ ਕੇ ਲੈ ਗਿਆ। ਤੂੰ ਦਿਲ ਤੇ ਹੱਥ ਰੱਖ ਕੇ ਦੱਸ, ਪਿਆਰ ਹੈਗਾ ਕਿ ਮੁੱਕ ਗਿਆ? ਜੀ ਲੱਗ ਜਾਂਦਾ ਕਿ ਸਹਾਰਾ ਲੈਣਾ? ਇੱਕ ਗੱਲ ਦੇਖ ਲੈ ਪਤੰਦਰਾ, ਉਧਰ ਜੀਜਾ ਤੇਰਾ ਗੱਡੀ 'ਚ ਗੇਮਾਂ ਪਾ ਗਿਆ ਤੇ ਤੂੰ ਮੇਰੇ ਸਾਲਿਆ ਥਾਪੜੀ ਖਾਂਦਾ ਰਹਿ ਗਿਆ। ਕਿਸਮਤ ਜ਼ਰੂਰ ਮਾੜੀ ਹੋਵੇ, ਪਰ ਸਾਲੀ ਤੇਰੇ ਜਿੰਨੀ ਨਾ ਹੋਵੇ।